ਪੰਜਾਬ ਦੇ ਵਿੱਚ ਦਿਨੋ ਦਿਨ ਫਸਲਾਂ ਉੱਤੇ ਕੀਟਨਾਸ਼ਕ ਸਪਰੇਹਾਂ ਕਰਨ ਦੇ ਨਾਲ-ਨਾਲ ਹਰ ਰੋਜ਼ ਬਿਮਾਰੀਆਂ ਦੇ ਵਿੱਚ ਵੀ ਇਜ਼ਾਫਾ ਹੁੰਦਾ ਜਾ ਰਿਹਾ ਹੈ, ਕਿਉਂਕਿ ਵੱਧ ਰਹੀਆਂ ਬਿਮਾਰੀਆਂ ਕੈਂਸਰ, ਸ਼ੂਗਰ ਅਤੇ ਬੀਪੀ ਨੂੰ ਸੱਦਾ ਦਿੰਦੀਆਂ ਨੇ। ਉੱਥੇ ਹੀ ਇਸ ਸਭ ਨੂੰ ਵੇਖਦਿਆਂ ਹੋਇਆਂ nabha ਬਲਾਕ ਦੇ ਪਿੰਡ ਚਹਿਲ ਦਾ ਅਗਾਂਹਵਧੂ ਕਿਸਾਨ ਸੁਖਦੀਪ ਸਿੰਘ, ਜਿਸ ਨੇ ਬਾਹਰੀ ਸੂਬੇ ਤੋਂ ਕਾਲੀ ਕਣਕ ਦਾ ਬੀਜ ਲਿਆ ਕੇ ਆਪਣੇ ਖੇਤ ਦੇ ਵਿੱਚ 5 ਬਿੱਘੇ ਲਗਾ ਕੇ ਕਣਕ ਦੀ ਵਾਢੀ ਕੀਤੀ ਹੈ, ਜਿਸ ਨੂੰ ਵੇਖਣ ਦੇ ਲਈ ਕਿਸਾਨ ਵੀ ਅਗਲੀ ਵਾਰ ਤੋਂ ਆਪਣੇ ਖੇਤਾਂ ਦੇ ਵਿੱਚ ਕਾਲੀ ਕਣਕ ਲਗਾਉਣ ਦਾ ਮਨ ਬਣਾ ਚੁੱਕੇ ਨੇ। ਅਗਾਂਹਵਧੂ ਕਿਸਾਨ ਸੁਖਦੀਪ ਸਿੰਘ ਨੇ ਦੱਸਿਆ ਹੈ ਕਿ ਇਹ ਕਣਕ ਪੌਸ਼ਟਿਕ ਤੱਤਾਂ ਦੇ ਨਾਲ ਭਰਪੂਰ ਹੈ, ਸ਼ੂਗਰ ਫ੍ਰੀ ਕਣਕ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਕਿਸਾਨ ਆਪਣੇ ਖੇਤਾਂ ਦੇ ਵਿੱਚ ਕਣਕ ਲਗਾਉਣ ਤਾਂ ਬਿਮਾਰੀਆਂ ਤੋਂ ਨਿਜਾਤ ਮਿਲ ਸਕਦੀ ਹੈ।
ਮੇਰਾ ਨਾਮ ਸੁਖਦੀਪ ਸਿੰਘ ਜੀ, ਪਿੰਡ ਚਹਿਲ।
ਜਿਹੜੇ ਤੁਸੀਂ ਇਹ ਆਰਗੈਨਿਕ ਕਾਲੀ ਕਣਕ ਜਿਹੜੀ ਕਿੱਥੋਂ ਲਿਆਂਦੀ ਸੀ, ਇਸ ਦਾ ਕੀ ਫਾਇਦਾ ਜੀ?
ਮੈਂ ਇਹ ਕਣਕ ਐਮਪੀ ਤੋਂ ਲੈ ਕੇ ਆਇਆ ਸੀ ਤੇ ਪਿਛਲੇ ਸਾਲ ਮੈਂ ਥੋੜ੍ਹਾ ਜਿਹਾ ਇੱਕ ਵਿੱਘਾ ਲਾ ਕੇ ਟਰਾਇਲ ਕਰਿਆ ਸੀ। ਉਸ ਤੋਂ ਬਾਅਦ ਮੈਂ ਤੇ 5 ਵਿੱਘੇ ਲਾਈ ਹੈ ਇਸ ਵਾਰ। ਇਹਦੇ ਜਿਹੜੇ ਫਾਇਦੇ ਨੇ, ਇਹਦੇ ਵਿੱਚ ਫਾਈਬਰ, ਆਇਰਨ, ਇੱਕ ਸ਼ੂਗਰ ਫ੍ਰੀ ਹੈ ਇਹ, ਮਤਲਬ ਹੋਰ ਵੀ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਇਹਦੇ, ਮਤਲਬ ਬਿਮਾਰੀਆਂ ਤੋਂ ਰਹਿਤ ਆ। ਤੇ ਮੈਂ ਆਪ ਵੀ ਖੁਦ ਵੀ ਕੋਈ ਕੀਟਨਾਸ਼ਕ ਨਹੀਂ ਵਰਤਿਆ ਇਹਦੇ ਉੱਪਰ, ਕੋਈ ਮਤਲਬ ਕੋਈ ਹੋਰ ਐਕਸਟਰਾ ਕੋਈ ਵੀ ਦਵਾਈ ਨਹੀਂ ਵਰਤੀ ਹੈਗੀ। ਕੁਦਰਤੀ ਉਹ ਮਤਲਬ ਮੈਨੇ ਇਹ ਮਤਲਬ ਫਸਲ ਉਗਾਈ ਹੈ ਇਹ।
ਤੁਹਾਡੇ ਮਨ 'ਚ ਕਿਵੇਂ ਆਇਆ? ਤੁਸੀਂ ਕਿੱਥੋਂ ਇਸ ਚੀਜ਼ ਦੀ ਪ੍ਰੇਰਨਾ?
ਮੈਂ ਚਾਹੁੰਦਾ ਸੀ ਵੀ ਕੁਛ ਖੇਤੀ ਦੇ ਵਿੱਚ ਨਵਾਂ ਹੋਵੇ, ਬਦਲਾਅ ਹੋਵੇ। ਮੈਂ ਉਹਦੇ ਲਈ ਮੈਂ ਇੱਕ ਨਵਾਂ ਮਤਲਬ ਆਉਣ ਵਾਲੇ ਫਿਊਚਰ ਨੂੰ ਦੇਣ ਨੂੰ, ਬੱਚਿਆਂ ਨੂੰ ਨਵੀਂ ਕਿਸਾਨੀ ਦੇਣ ਨੂੰ ਵੀ ਕੁਛ ਨਵਾਂ ਕਰਨ ਲਈ ਮੈਂ ਇਹ ਮਤਲਬ ਵੀ ਆਪਣਾ ਸੀਡ ਆਪਣੇ ਲੈ ਕੇ ਆਇਆ ਇੱਧਰ।
ਕਿੱਥੋਂ ਲਿਆਂਦੀ ਸੀ ਤੇ ਕਿੰਨਾ ਕੁ ਸੀਗੀ ਮਾਤਰਾ?
ਇਹ ਮੈਂ ਜਦੋਂ ਸੀਡ ਲੈ ਕੇ ਆਇਆ ਸੀ, ਮੈਨੂੰ 5-4 ਕਿਲੋ ਹੀ ਮਿਲਿਆ ਸੀ ਸੀਡ ਇਹ ਪਿਛਲੇ ਸਾਲ ਪਰਾਰ, ਤੇ ਉਸ ਮੈਂ ਇਸ ਸਾਲ ਇਹ ਥੋੜ੍ਹਾ ਜਿਹਾ ਵਧਾ ਕੇ ਮਤਲਬ 5 ਵਿੱਘੇ ਤੱਕ ਲੈ ਕੇ ਮੈਂ ਅਗਲੇ ਵਾਰ ਇਹਨੂੰ ਮਤਲਬ 5 ਏਕੜ ਤੱਕ ਵੀ ਲੈ ਕੇ ਜਾਊਂਗਾ।
ਤੇ ਕੀ ਬੈਨੀਫਿਟ ਕੀ ਨੇ ਇਸ ਚੀਜ਼ ਦੇ?
ਬੈਨੀਫਿਟ ਇਹਦੇ ਇਹ ਨੇ, ਇੱਕ ਤਾਂ ਜੀ ਆਮ ਮਤਲਬ ਸੀਡ ਆਪਣੇ 8 ਕਿਲੋ ਵਿੱਘੇ ਦਾ ਪੈਂਦਾ, ਇਹ 4 ਕਿਲੋ ਵਿੱਘੇ ਦਾ ਬੀਜ ਪੈਂਦਾ ਇਹਦਾ। ਕੋਈ ਮਤਲਬ ਜਿਵੇਂ ਆਪਾਂ ਕੋਈ ਬਿਮਾਰੀ ਰਹਿਤ ਆ, ਇਹ ਸਭ ਤੋਂ ਵੱਡੀ ਗੱਲ ਹੈ ਇਹਦੀ। ਬਾਕੀ ਇਹਦੇ ਊਂ ਫਾਇਦੇ ਬਹੁਤ ਨੇ ਇਹਦੇ।
ਫਰਕ ਕੀ ਆ ਦੂਜੀ ਕਣਕ ਦਾ ਤੇ ਕਾਲੀ ਕਣਕ ਦੇ ਵਿੱਚ?
ਬਾਕੀ ਇਹਦਾ ਆਪਾਂ ਇੱਕ ਦੇਖੀਏ, ਮਤਲਬ ਮੈਂ ਤਾਂ ਯੂਰੀਆ ਲਾਉਣਾ ਵੀ ਨਹੀਂ ਸੀ। ਜੋ ਵੀ ਕਿਸਾਨ ਮਤਲਬ ਜਿਹਨਾਂ ਦੀ ਜ਼ਮੀਨ ਦੇ ਵਿੱਚ ਯੂਰੀਆ ਹੈਗਾ ਉਹ ਛੱਡ ਸਕਦੇ ਨੇ ਇਹਨੂੰ, ਬਹੁਤ ਘੱਟ ਯੂਰੀਆ ਲੈਂਦੀ ਹੈ ਇਹ। ਮੈਂ ਮਤਲਬ ਮੈਂ ਏਕੜ ਦਾ ਇੱਕ ਥੈਲਾ ਡੇਢ ਥੈਲੇ ਨਾਲ ਇਹ ਮਤਲਬ ਇਹ ਮੈਂ ਪਾਲੀ ਆਪਦੀ।
ਜਿਵੇਂ ਹੋਰ ਫਸਲ ਆ, ਜਿਵੇਂ ਦੂਜੀ ਕਣਕ ਆ, ਸਪਰੇਅ ਬਹੁਤ ਹੁੰਦੀ ਆ, ਸਪਰੇਅ ਤੋਂ ਇਹ ਬਿਨਾਂ ਰਹਿਤ ਆ।
ਇਹ ਹਾਂ, ਮੈਂ ਦੱਸਣਾ ਚਾਹੁੰਦਾ ਬਿਨਾਂ ਰਹਿਤ ਹੈ ਇਹ ਬਿਮਾਰੀ ਤੋਂ ਇਹ ਬਿਲਕੁਲ। ਮਤਲਬ ਇਹ ਤੇ ਮਤਲਬ ਕੋਈ ਵੀ ਜਿਵੇਂ ਫੰਗਸ ਵਗੈਰਾ ਕੁਛ ਨਹੀਂ ਆਉਂਦਾ, ਕੋਈ ਕਾਲੇ ਤੇਲੇ ਦਾ ਵਗੈਰਾ ਕੋਈ ਅਟੈਕ ਨਹੀਂ ਹੈਗਾ ਇਹਦੇ ਉੱਪਰ।
ਕੀ ਲੱਗਦਾ ਵੀ ਜਿਹੜੇ ਪੰਜਾਬ ਵਿੱਚ ਜਿਹੜਾ ਤੁਸੀਂ ਪਹਿਲਾ ਉਪਰਾਲਾ ਕੀਤਾ, ਇਹ ਕਣਕ ਲੱਗਦਾ ਕਿਸੇ ਨੇ ਬੀਜੀ ਵੀ ਨਹੀਂ ਹੋਣੀ?
ਨਹੀਂ ਜੀ, ਇਹ ਮੈਂ ਮਤਲਬ ਸ਼ੁਰੂਆਤ ਇਹ ਮੈਨੂੰ ਲੱਗ ਰਿਹਾ ਵੀ ਮੈਂ ਸਟਾਰਟਿੰਗ ਕੀਤੀ ਹੈ ਇਹ, ਪਰ ਮੈਂ ਆਉਣ ਵਾਲੇ ਜਿਨ੍ਹਾਂ ਨੂੰ ਸੀਡ ਦੀ ਲੋੜ ਹੋਊਗੀ ਜਾਂ ਮਤਲਬ ਖਾਣ ਲਈ ਹੋਊਗਾ, ਜਿਹਨਾਂ ਦੇ ਘਰ ਵਿੱਚ ਕੋਈ ਸ਼ੂਗਰ ਦਾ ਮਰੀਜ਼ ਆ, ਕੋਈ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਤੇ ਮੈਂ ਉਹਨਾਂ ਨੂੰ ਦਊਂਗਾ ਇਹ।
ਇਹਦਾ ਰੇਟ ਦਾ ਵੀ ਫਰਕ ਹੋਣਾ ਦੂਜੇ
ਇਹ ਆਮ ਪ੍ਰਾਈਜ਼ ਨੂੰ ਇਹਨਾਂ ਰੇਟ ਦਾ ਫਰਕ ਆ, ਹਲੇ ਮਤਲਬ ਮੈਂ ਕੋਈ ਕਨਫਰਮ ਨਹੀਂ ਕਰਿਆ ਹੈਗਾ ਰੇਟ। ਚਲੋ ਜਿੱਦਾਂ ਵੀ ਹੋਊਗਾ, ਮੈਂ ਮਤਲਬ ਕਿਸਾਨਾਂ ਨੂੰ ਵੱਧ ਤੋਂ ਵੱਧ ਦਊਂਗਾ।
ਤੁਸੀਂ ਕਿਸ ਰੇਟ ਮੁਤਾਬਕ ਲੈ ਕੇ ਆਏ ਸੀ, ਕਿੱਥੋਂ ਸੀਗਾ? ਕੋਈ ਮੈਂ ਕਹਿ ਰਿਹਾ ਐਮਪੀ ਤੋਂ ਲੈ ਕੇ ਆਏ ਸੀ।
ਮੈਂ ਕਰੀਬਨ ਉੱਥੇ ਮੈਨੂੰ 80-85 ਰੁਪਏ ਦਿੱਤੀ ਸੀ ਇਹਨਾਂ ਨੇ ਉਸ ਟਾਈਮ।
ਕਿਲੋ?
ਕਿਲੋ ਦਿੱਤੀ ਸੀ ਉਸ।
ਉੱਥੇ ਇਹ ਚੀਜ਼ ਯਾਨੀ ਕਿ ਆਮ ਵਾਂਗ ਆ।
ਨਹੀਂ, ਆਮ ਨਹੀਂ ਹੈਗੀ। ਉਹ ਵੀ ਮਤਲਬ ਕੁਝ ਨੈਚੁਰਲ ਕਿਸਾਨ ਲਾਉਂਦੇ ਨੇ ਜਿਨ੍ਹਾਂ ਦੀ ਮਤਲਬ ਚਾਹਤ ਹੈ ਇਸ ਬੀਜ ਦੇ ਵਿੱਚ, ਇਹ ਕੁਝ ਨਵਾਂ ਕਰਨਾ ਚਾਹੁੰਦੇ ਨੇ।
ਮੇਨ ਤਾਂ ਬਿਮਾਰੀਆਂ ਨੂੰ ਦੇਖਦੇ ਹੋਏ ਦਿਨੋਂ ਦਿਨ ਜਿਹੜੇ ਪੰਜਾਬ ਵਿੱਚ ਬਿਮਾਰੀ ਦਾ ਫੈਲਾਅ, ਚਾਹੇ ਸ਼ੂਗਰ ਆ, ਚਾਹੇ ਕੈਂਸਰ ਵੱਧ ਰਿਹਾ ਤੇ ਯੂਰਿਕ ਐਸਿਡ ਆ, ਇਸ ਨੂੰ ਵੇਖਦੇ ਹੋਏ ਤੁਸੀਂ ਇਹ ਉਪਰਾਲਾ ਕਰ ਰਹੇ
ਹਾਂਜੀ ਹਾਂ, ਮੈਂ ਇਹਦੇ ਵਿੱਚ ਇੱਕ ਤਾਂ ਫਾਈਬਰ ਆ, ਜਿਵੇਂ ਸ਼ੂਗਰ ਫ੍ਰੀ ਵੀ ਹੈ, ਇਹ ਬੱਚਿਆਂ ਲਈ ਬਹੁਤ ਵਧੀਆ ਗਰੋਥ ਲਈ ਹੈ। ਆਇਰਨ ਦੀ ਬਹੁਤ ਜ਼ਿਆਦਾ ਮਾਤਰਾ ਇਹਦੇ ਵਿੱਚ, ਜ਼ਿੰਕ ਬਹੁਤ ਜ਼ਿਆਦਾ ਹੈ। ਆਮ ਵੈਰਾਈਟੀਆਂ ਨੂੰ ਮਤਲਬ ਇਹ ਜਾਪਾਨ ਦੇ ਇੱਕ ਡਾਕਟਰ ਨੇ, ਉਹਨਾਂ ਨੇ ਸੋਧ ਕਰਕੇ ਮਤਲਬ ਬੀਜ ਨੂੰ ਆਪਣੇ ਪੰਜਾਬ ਦੇ ਬੀਜ ਨੂੰ ਕ੍ਰਾਸ ਕਰਕੇ ਇਹ ਮਤਲਬ ਮਾਰਕੀਟ ਦੇ ਵਿੱਚ ਲਿਆਂਦਾ ਪਿਆ ਬੀਜ।
ਤੁਸੀਂ ਹੁਣ ਕਿੰਨੇ ਏਕੜ ਚ ਲਾਇਆ ਹੋਇਆ ਹੈ?
ਇਹ ਮੈਂ ਹੁਣ 5 ਵਿੱਘੇ ਲਾਇਆ ਪਿਆ, ਇਸ ਤੋਂ ਬਾਅਦ ਮੈਂ ਇਹਨੂੰ 5 ਏਕੜ ਤੱਕ ਲੈ ਕੇ ਜਾਊਂਗਾ।
ਹੋ। ਕਿਸ ਤਰ੍ਹਾਂ ਦੇਖਦੇ ਹੋ ਸੁਖਦੀਪ ਸਿੰਘ ਵੱਲੋਂ ਜੋ ਕਾਲੀ ਕਣਕ ਬੀਜੀ ਗਈ ਆ, ਉਹਨਾਂ ਵੱਲੋਂ ਕਿਹਾ ਵੀ ਆਰਗੈਨਿਕ ਵੀ ਹੈ ਤੇ ਸ਼ੂਗਰ ਫ੍ਰੀ ਵੀ?
ਇਹ ਚੰਗੀ ਗੱਲ ਹੈ ਜੀ, ਚੰਗਾ ਉਪਰਾਲਾ ਹੈ ਜਿਹੜਾ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜੇ ਜ਼ਹਿਰਾਂ ਖੁਆ ਖੁਆ ਕੇ ਲੋਕਾਂ ਨੇ ਸਿਹਤ ਖਰਾਬ ਕਰੀ ਹੈ, ਉਹਦੇ ਲਈ ਜਿਹੜੀਆਂ ਚੀਜ਼ਾਂ ਆਪਣੀ ਸਿਹਤ ਲਈ ਚੰਗੀਆਂ ਨੇ ਉਹਦੇ ਕਿੰਨੀ ਨੂੰ ਇੱਕ ਚੰਗਾ ਉਪਰਾਲਾ ਆਰਗੈਨਿਕ ਕਰਨਾ ਹੀ ਪਹਿਲਾਂ ਤਾਂ ਚੰਗੀ ਗੱਲ ਹੈ। ਫਿਰ ਦੂਜੀ ਕਾਲੀ ਕਣਕ ਦੇ ਫਾਇਦੇ ਬਹੁਤ ਜ਼ਿਆਦਾ ਦੱਸਦੇ ਨੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿਵੇਂ ਉਹਦਾ ਹੈਗਾ ਰਿਜ਼ਲਟ, ਵੀ ਪਿੱਛੇ ਵੀ ਜਿੰਨਾ ਸੁਣੇ ਆ ਉਹਦੇ 'ਚ ਕਾਫੀ ਜ਼ਿਆਦਾ ਕਣਕ ਦੇ ਫਾਇਦੇ ਦੱਸਦੇ ਨੇ। ਜਿਹੜੀਆਂ ਕੈਂਸਰ ਪ੍ਰਮੋਟ ਕਰਦੇ ਨੇ ਉਹ ਚੀਜ਼ਾਂ ਬਾਰੇ ਸੁਪਰੀਮ ਕੋਰਟ ਵੀ ਕੋਈ ਇਨੀਸ਼ੀਏਟਿਵ ਨਹੀਂ ਲੈਂਦਾ ਵੀ ਨਹੀਂ। ਹੁਣ ਜਿਵੇਂ ਗੁਟਕੇ ਦੇ, ਸਿਗਰਟਾਂ ਦੇ ਇਹੋ ਜਿਹਾ ਕੁਛ ਪ੍ਰਚਾਰ ਕਰਿਆ ਜਾ ਰਿਹਾ, ਚੰਗੀ ਚੀਜ਼ ਦਾ ਪ੍ਰਚਾਰ ਘੱਟ ਹੋ ਰਿਹਾ, ਮਾੜੀਆਂ ਚੀਜ਼ਾਂ ਦਾ ਜ਼ਿਆਦਾ ਹੋ ਰਿਹਾ। ਇਹ ਚੀਜ਼ਾਂ ਦੇਖਦੇ ਹੋਏ ਪੰਜਾਬੀਆਂ ਨੂੰ ਹੌਲੀ ਹੌਲੀ ਪਿਛਲੇ ਹੀ ਫਾਰਮੂਲੇ ਤੇ ਸੈਲਫ ਸਸਟੇਨਿੰਗ ਫਾਰਮਸ, ਸਾਰਾ ਕੁਝ ਆਰਗੈਨਿਕ ਕਰਕੇ, ਜਿਹਦੇ 'ਚ ਆਪਾਂ ਕੁਛ ਖਰੀਦੀਏ ਨਾ ਬਾਜ਼ਾਰੋਂ ਤੇ ਆਪਣੇ ਕੋਲ ਵੇਚਣ ਲਈ ਉਹ ਹੋਵੇ, ਤੇ ਵੇਚਣ ਨੂੰ ਵੀ ਜਾਂ ਕੁਆਲਿਟੀ ਫੂਡ ਆਪਾਂ ਵੇਚਾਂਗੇ ਤਾਂ ਉਹਦਾ ਰੇਟ ਵੀ ਆਪਾਂ ਨੂੰ 10 ਗੁਣਾ ਮਿਲੂਗਾ।
ਹੋਰ ਕਿਸਾਨਾਂ ਨੂੰ ਵੀ ਮੋਟੀਵੇਟ ਕੀਤਾ ਜਾਵੇਗਾ ਇਸ ਚੀਜ਼ ਦੇ ਨਾਲ?
ਹਾਂਜੀ, ਘਰੇ ਅਸੀਂ ਵੀ ਕਰ ਰਹੇ ਹਾਂ, ਬਹੁਤ ਕਿਸਾਨ ਭਰਾਵਾਂ ਨੂੰ ਅਸੀਂ ਉਰੇ ਆਰਗੈਨਿਕ ਦੇ ਲੈਸਨਸ ਦਵਾ ਰਹੇ ਹਾਂ। ਬਹੁਤ ਜਣੇ ਨੇ ਜਿਹੜੇ ਇਹਦੇ ਤੇ ਕੰਮ ਕਰ ਰਹੇ ਨੇ ਆਰਗੈਨਿਕ ਫਾਰਮਿੰਗ ਤੇ। ਵਧੀਆ ਗੱਲ ਹੈ, ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਆਰਗੈਨਿਕ ਫੂਡ ਗਰੋ ਕਰਨਾ ਚਾਹੀਦਾ।
ਤੁਸੀਂ ਮੰਨਦੇ ਜੇ ਸੁਖਦੀਪ ਸਿੰਘ ਵਰਗੇ ਜਾਂ ਤੁਹਾਡੇ ਵਰਗੇ ਜਿਹੜੇ ਆਰਗੈਨਿਕ ਚੀਜ਼ਾਂ ਉਗਾ ਰਹੇ ਨੇ, ਜੇ ਹਰੇਕ ਕਿਸਾਨ ਕਰਨ ਲੱਗ ਜੇ ਤਾਂ ਸ਼ਾਇਦ ਆਉਣ ਵਾਲੇ ਟਾਈਮ 'ਚ ਬਿਮਾਰੀਆਂ ਬੰਦ ਹੋ ਸਕਦੀਆਂ ਨੇ।
ਬਿਮਾਰੀਆਂ ਵੀ ਬੰਦ ਹੋ ਜਾਣਗੀਆਂ ਜੀ। ਦੂਜੀ ਗੱਲ ਜਿਹੜੀ ਹੁਣ ਬੇਕਦਰੀ ਹੋ ਰਹੀ ਹੈ ਫਸਲਾਂ ਦੀ, ਜਦ ਲਿਮਿਟਿਡ ਫਸਲ ਹੋਊਗੀ ਮੂੰਹ ਬੋਲੇ ਰੇਟ ਮਿਲਣਗੇ ਆਪਾਂ ਨੂੰ। ਜਿਹੜੀ MSP ਦੀ ਲੜਾਈ ਹੈ, ਹੋਰ ਚੀਜ਼ਾਂ ਨੇ, ਸਾਰੀਆਂ ਚੀਜ਼ਾਂ 'ਚ ਆਪਣਾ ਫਾਇਦਾ ਹੋਊਗਾ, ਕਿਉਂਕਿ ਹੁਣ ਆਪਾਂ ਗਰੋ ਵੱਧ ਕਰ ਲੈਂਦੇ ਆ ਤਾਂ ਆਪਾਂ ਨੂੰ ਉਹਦੀ ਰੇਟ ਲਈ ਭੱਜਣਾ ਪੈਂਦਾ। ਹੁਣ ਜਿਵੇਂ ਇਹ ਕਾਲੀ ਕਣਕ ਆ, ਇਹ ਇੱਕ ਹੱਥੋਂ ਹੱਥੀ ਵਿਕਦੀ ਹੈ। ਜਿਹੜਾ ਗਰੋ ਕਰਦਾ ਉਹਦੇ ਰਹਿਣੇ ਨਹੀਂ ਦਿੰਦੇ, ਆਪਦੇ ਖਾਣ ਜੋਗੀ ਨਹੀਂ ਰਹਿਣ ਦਿੰਦੇ, ਵੀ ਮਾਰਕੀਟ ਇਹਦੀ ਇੰਨੀ ਜ਼ਿਆਦਾ ਹੈ, ਫਿਰ ਵੀ ਆਪਾਂ ਉਧਰ ਨੂੰ ਜਾਂਦੇ ਨਹੀਂ। ਪਤਾ ਨਹੀਂ ਕਿਉਂ ਆਪਾਂ ਮਾੜੀ ਚੀਜ਼ ਕੰਨੀ ਨੂੰ ਅਟਰੈਕਟ ਹੁੰਦੇ।
ਨਹੀਂ, ਪਹਿਲਾਂ ਨਹੀਂ ਦੇਖੀ ਜੀ ਕਣਕ ਇਹ, ਮੈਂ ਵੀ ਪਹਿਲੀ ਵਾਰ ਇਹ ਦੇਖਿਆ। ਆਪਣਾ ਭਰਾ ਇਹ ਲੱਗਦਾ ਜੀ, ਮੇਰੇ ਚਾਚਾ ਜੀ ਦਾ ਬੇਟਾ ਹੈ। ਇਹ ਜਾਣੀ ਕੁਛ ਨਾ ਕੁਛ ਨਵਾਂ ਕਰਨ ਦਾ, ਮੈਨੂੰ ਵੀ ਇਹ ਦੱਸਦਾ ਰਹਿੰਦਾ ਵੀ ਆਪਾਂ ਖੇਤੀ ਦੇ ਵਿੱਚ ਕੁਛ ਨਾ ਕੁਛ ਨਵਾਂ ਕਰਨਾ ਹੈ। ਵੀ ਇਹ ਤਾਂ ਹੁਣ ਸਾਰੇ ਆਪਣੇ ਬਜ਼ੁਰਗਾਂ ਦੀ ਜ਼ਿੰਦਗੀ ਲੰਘ ਗਈ ਇਹਦੇ ਵਿੱਚ, ਆਹੀ ਕਣਕ ਬੀਜ ਲਈ, ਜੀਰੀ, ਇਹ ਕੁਛ ਨਵਾਂ ਕਰਨ ਦਾ ਇਹਦਾ ਮਤਲਬ ਹੈਗਾ ਇਹਦੇ ਵਿੱਚ ਮਨ 'ਚ ਇਹਦੇ। ਇਹ ਮੈਨੂੰ ਵੀ ਪ੍ਰੇਰਿਤ ਕਰਦਾ ਹੈ ਵੀ ਨਹੀਂ ਇਹ ਲੈ ਕੇ ਆਇਆ, ਅਸੀਂ ਦੇਖਦੇ ਹਾਂ ਇਹਦੇ ਵਿੱਚ, ਹੁਣ ਦੇਖਦੇ ਹਾਂ, ਇਹਨੂੰ ਦੇਖ ਕੇ ਅਸੀਂ ਵੀ ਕੁਛ ਕਰਾਂਗੇ, ਨਵਾਂ ਕਰਾਂਗੇ, ਇਹਨੂੰ ਬੀਜਾਂਗੇ ਅੱਗੇ ਤੋਂ ਅੱਗੇ ਦੇਖਦੇ ਹਾਂ।
ਸਾਨੂੰ ਵੱਡੀ ਗੱਲ ਹੈ, ਜਿਵੇਂ ਦਿਨੋਂ ਦਿਨ ਬਿਮਾਰੀਆਂ ਵੱਧ ਰਹੀਆਂ ਨੇ ਪੰਜਾਬ ਵਿੱਚ, ਇਹਨੇ ਆਰਗੈਨਿਕ ਖਰੀਦੀ ਆ, ਬੀਜੀ ਆ ਤੇ ਸ਼ੂਗਰ ਫ੍ਰੀ ਵੀ ਹੈ।
ਹਾਂ ਮਾਰੀ ਹਾਂ ਜੀ, ਹਾਂ, ਸ਼ੂਗਰ ਫ੍ਰੀ ਵੀ ਹੈ। ਇਹਨੇ ਦੱਸਿਆ ਸਾਨੂੰ ਵੀ ਸ਼ੂਗਰ ਫ੍ਰੀ ਵੀ ਆ, ਵੀ ਇਹਦੀ ਤੁਸੀਂ ਅੱਗੇ ਤੋਂ ਅੱਗੇ ਵੀ ਬੀਜੋ, ਹੋਰਾਂ ਨੂੰ ਵੀ ਦੱਸੋ, ਆਪਣੇ ਜਿਵੇਂ ਹੁਣ ਰਿਸ਼ਤਾ ਸਾਰਿਆਂ ਨੂੰ ਦੱਸੋ ਵੀ ਅੱਗੇ ਤੇ ਬਿਮਾਰੀਆਂ ਦਾ ਫਰਕ ਹੈ ਜੀ ਇਹਦੇ ਨਾਲ।
ਤੁਹਾਨੂੰ ਲੱਗਦਾ ਕਿ ਪੰਜਾਬ ਦਾ ਪਹਿਲਾ ਕਿਸਾਨ ਹੋਊਗਾ ਸੁਖਦੀਪ ਸਿੰਘ ਜੀ ਨੇ?
ਹਾਂਜੀ ਹਾਂ, ਹਾਂਜੀ ਹਾਂ, ਇਹ ਦੇਖੇ ਨੇ, ਸੁਣਿਆ ਨਹੀਂ। ਹੁਣ ਜਿਹਨੂੰ ਵੀ ਅਸੀਂ ਪੁੱਛਦੇ ਆਂ ਵੀ ਇਹ ਕਹਿੰਦਾ, ਕੋਈ ਵੀ ਕਹਿੰਦਾ ਵੀ ਨਹੀਂ, ਇਹ ਸਾਨੂੰ ਪਤਾ ਨਹੀਂ ਹੈਗਾ, ਇਹ ਦੇਖੀ ਨਹੀਂ ਹੈਗੀ, ਇਹ ਪਹਿਲੀ ਵਾਰ ਇਹ ਸਾਰਿਆਂ ਨੇ ਦੇਖੀ ਹੈ ਜੀ।
ਦੇਖਣ ਨੂੰ ਤਾਂ ਆਮ ਲੱਗਦੇ, ਦੇਖਣ ਨੂੰ ਤਾਂ ਆਮ ਲੱਗਦੇ।
ਨਹੀਂ ਲੋਕ
ਦੇਖਣ ਨੂੰ ਆਮ ਆ, ਵਿੱਚੋਂ ਜਦ ਆਪਾਂ ਭੋਰਦੇ ਆ ਵਿੱਚੋਂ ਪਤਾ ਲੱਗਦਾ ਵੀ ਹਾਂ ਵੀ ਹੈ ਕੁਛ।
ਤੇ ਲੋਕਾਂ ਨੂੰ ਅਚੰਭਤ ਵੀ ਲੱਗਦਾ ਹੋਣਾ ਕਿ ਕਾਲੀ ਕਣਕ ਨਾਮ ਸੁਣ ਕੇ, ਹਨਾ?
ਹਾਂ ਵੀ ਕਾਲੀ ਕਣਕ ਆ। ਹਾਂ, ਘਰੇ ਵੀ ਮੈਂ ਲੈ ਕੇ ਗਿਆ, ਡੈਡੀ ਨੇ ਮੇਰੇ ਦੇਖੀ, ਡੈਡੀ ਕਹਿੰਦਾ ਮੈਂ ਤਾਂ ਦੇਖੀ ਨਹੀਂ ਸਾਰੀ ਜ਼ਿੰਦਗੀ, ਉਹਨਾਂ 60 70 ਸਾਲ ਦੀ ਉਮਰ ਹੋ ਗਈ। ਉਹ ਕਹਿੰਦੇ ਵੀ ਅਸੀਂ ਵੀ ਨਹੀਂ ਦੇਖੀ, ਵੀ ਇਹ ਵੀ ਕਿੱਥੋਂ ਲੈ ਕੇ ਆਇਆ ਇਹ। ਸਾਰੇ ਹਾਂ ਵੀ ਹੈਰਾਨ ਹੁੰਦੇ ਨੇ ਦੇਖ ਕੇ।
ਕੀ ਨਾਮ ਹੈ ਜੀ ਆਪਣਾ?
ਬੇਅੰਤ ਸਿੰਘ ਜੀ।
ਬੇਅੰਤ ਸਿੰਘ, ਜਿਹੜਾ ਤੁਸੀਂ ਕੰਬਾਈਨ ਦਾ ਜਿਹੜਾ ਹੈਗਾ ਵਾਢੀ ਦਾ ਕੰਮ ਕਰਦੇ ਹੋ, ਕਿੰਨੇ ਸਾਲ ਤੋਂ ਕਰ ਰਹੇ ਹੋ?
ਘੱਟੋ ਘੱਟ 20-25 ਸਾਲ ਤੋਂ ਕਰ ਰਿਹਾ ਜੀ।
20-25 ਸਾਲ ਤੋਂ। ਜਿਹੜੇ ਇਸ ਤਰ੍ਹਾਂ ਦੀ ਕਣਕ ਆ, ਕਾਲੀ ਕਣਕ ਪਹਿਲਾਂ ਦੇਖੀ ਕਦੇ?
ਨਹੀਂ ਜੀ, ਇਹ ਦੇਖੀ ਨਹੀਂ, ਇਹ ਐਮਪੀ ਮੇ ਹੁੰਦੀ ਹੈ।
ਅੱਛਾ, ਇਹਦੇ ਜਿਵੇਂ ਇਹਨਾਂ ਨੇ ਬੀਜਿਆ, ਕਿਸ ਤਰ੍ਹਾਂ ਲੱਗਿਆ ਤੁਹਾਨੂੰ, ਜਿਹੜੇ ਵਾਢੀ ਵੀ ਕਰ ਰਹੇ ਹੋ ਤੁਸੀਂ?
ਹਾਂ ਜੀ। ਨਹੀਂ, ਬਹੁਤ ਵਧੀਆ ਜੀ ਵਾਢੀ ਇਹਨੂੰ ਵੈਸੇ ਠੀਕ ਆ, ਕਹਿੰਦਾ ਵੀ ਸ਼ੂਗਰ ਫ੍ਰੀ ਆ, ਫਾਇਦੇ ਨੇ, ਬਹੁਤ ਜ਼ਿਆਦਾ ਫਾਇਦੇ ਨੇ।
ਕੀ ਲੱਗਦਾ ਪੰਜਾਬ 'ਚ ਤੁਸੀਂ ਦੇਖੀ ਤਾਂ ਨਹੀਂ ਇਸ ਤਰ੍ਹਾਂ ਦੀ?
ਨਹੀਂ, ਪੰਜਾਬ 'ਚ ਅੱਜ ਤੱਕ ਨਹੀਂ ਦੇਖੀ। ਹਾਂ, ਐਮਪੀ 'ਚ ਕਿਤੇ ਕਿਤੇ ਦੇਖੀ ਜੀ।
ਐਮਪੀ ਚ ਤੁਸੀਂ ਦੇਖੀ ਕਿਤੇ ਕਿਤੇ? ਜਿਹੜੇ ਅਗਾਊ ਵਾਧੂ ਕਿਸਾਨ ਨੇ ਉਹਨਾਂ ਦੇ ਉਸ ਮੁਤਾਬਕ ਦੇਖੀ?
ਉਹ ਉਸ ਮੁਤਾਬਕ ਜੀ।
ਕੀ ਲੱਗਦਾ ਇਹਦਾ ਬੈਨੀਫਿਟ ਵੀ ਤਾਂ ਹੋਊਗਾ ਆਉਣ ਵਾਲੇ ਟਾਈਮ 'ਚ?
ਬੈਨੀਫਿਟ ਤਾਂ ਬਹੁਤ ਜ਼ਿਆਦਾ ਹੋਊਗਾ ਜੀ, ਬਾਕੀ ਰੇਟ ਤੇ ਵੀ ਨਿਰਭਰ ਕਰੂਗਾ, ਕਿਉਂ ਰੇਟ ਵੀ ਵਧੀਆ ਮਿਲੂਗਾ ਇਹਦਾ, ਰੇਟ ਮੁਤਾਬਕ ਬਹੁਤ ਵਧੀਆ ਰਹੂਗੀ।